Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਦਾ ਆ ਗਿਆ ਕਚਹਿਰੀ ਚੋਂ ਸਿਪਾਹੀ ਦਾ, ਸਮਾਂ ਆ ਗਿਆ ਏ ਦਾਦੀ ਤੋਂ ਜੁਦਾਈ ਦਾ। ਸੱਦਾ ਆ ਗਿਆ ਕਚਹਿਰੀ ਚੋਂ ਸਿਪਾਹੀ ਦਾ, ਸਮਾਂ ਆ ਗਿਆ ਏ ਦਾਦੀ ਤੋਂ ਜੁਦਾਈ ਦਾ। ਸਾਡੇ ਬੰਨ੍ਹਦੇ ਸਿਤਾਰੇ ਛੇਤੀ ਤੋਰ ਦੇ, ਨਾ ਦੇਰ ਜ਼ਰਾ ਲਾਈਂ ਦਾਦੀ ਏ। ਦੋਵੇਂ ਪੋਤੇ ਦਿੰਦੇ ਦਾਦੀ ਨੂੰ ਦਲੇਰੀ, ਤੂੰ ਚਿੱਤ ਨਾ ਡੁਲਾਈਂ ਦਾਦੀ ਏ। ਸਾਨੂੰ ਅੰਬਰਾਂ ਦੇ ਤਾਰਿਆਂ 'ਚ ਤੱਕੀਂ, ਜੇ ਮੁੜ ਕੇ ਨਾ ਆਏ ਦਾਦੀ ਏ। ਦੋਵੇਂ ਪੋਤੇ ਦਿੰਦੇ ਦਾਦੀ ਨੂੰ ਦਲੇਰੀ, ਤੂੰ ਚਿੱਤ ਨਾ ਡੁਲਾਈਂ ਦਾਦੀ ਏ। ਸਾਨੂੰ ਅੰਬਰਾਂ ਦੇ ਤਾਰਿਆਂ 'ਚ ਤੱਕੀਂ, ਜੇ ਮੁੜ ਕੇ ਨਾ ਆਏ ਦਾਦੀ ਏ। ਸਾਨੂੰ ਡਰ ਨੀ ਕਿਸੇ ਦਾ ਪੋਰਾ ਪੈ ਨੀ, ਜਿਹਦੇ ਡਰੋਂ ਚੁੱਕ ਜਾਈਏ ਕੋਈ ਸ਼ੈ ਨੀ। ਹੈ ਜੈਕਾਰਿਆਂ ਦੀ ਗੂੰਜ ਕੰਧਾਂ ਪਾੜਦੀ, ਸਾਡੇ ਨਾਲ ਨਾ ਹਕੂਮਤੇ ਤੂੰ ਖਹਿ ਨੀ। ਅਸੀਂ ਪੂਰਨੇ ਪੱਕੇ ਨੇ ਉਹ ਕਰਨੇ, ਪੂਰਨੇ ਪੱਕੇ ਨੇ ਉਹ ਕਰਨੇ, ਜੋ ਦਾਦਾ ਜੀ ਨੇ ਪਾਏ ਦਾਦੀ ਏ। ਦੋਵੇਂ ਪੋਤੇ ਦਿੰਦੇ ਦਾਦੀ ਨੂੰ ਦਲੇਰੀ, ਤੂੰ ਚਿੱਤ ਨਾ ਡੁਲਾਈਂ ਦਾਦੀ ਏ। ਸਾਨੂੰ ਅੰਬਰਾਂ ਦੇ ਤਾਰਿਆਂ 'ਚ ਤੱਕੀਂ, ਜੇ ਮੁੜ ਕੇ ਨਾ ਆਏ ਦਾਦੀ ਏ। ਦੋਵੇਂ ਪੋਤੇ ਦਿੰਦੇ ਦਾਦੀ ਨੂੰ ਦਲੇਰੀ, ਤੂੰ ਚਿੱਤ ਨਾ ਡੁਲਾਈਂ ਦਾਦੀ ਏ। ਸਾਨੂੰ ਅੰਬਰਾਂ ਦੇ ਤਾਰਿਆਂ 'ਚ ਤੱਕੀਂ, ਜੇ ਮੁੜ ਕੇ ਨਾ ਆਏ ਦਾਦੀ ਏ। ਰੰਗ ਲਾਲ ਸੂਆ ਹੋਇਆ ਏ ਆਕਾਸ਼ ਦਾ, ਮਿਹਣਾ ਧਰਤੀ ਨੂੰ ਅੰਬਰ ਉਦਾਸ ਦਾ। ਸਮਾਂ ਦੇਖ ਕੇ ਉਦਾਸ ਪੌਣਾਂ ਰੁਕੀਆਂ, ਗੀਤ ਰੋਣ ਲੱਗਾ ਗੁਰੂ ਜੀ ਦੇ ਦਾਸ ਦਾ। ਹੋ ਚੰਨ ਪਾ ਗਏ ਸ਼ਹੀਦੀ ਵਿੱਚ ਨੀਹਾਂ ਦੇ, ਨਾ ਜ਼ਰਾ ਘਬਰਾਏ ਦਾਦੀ ਏ। ਦੋਵੇਂ ਪੋਤੇ ਦਿੰਦੇ ਦਾਦੀ ਨੂੰ ਦਲੇਰੀ, ਤੂੰ ਚਿੱਤ ਨਾ ਡੁਲਾਈਂ ਦਾਦੀ ਏ। ਸਾਨੂੰ ਅੰਬਰਾਂ ਦੇ ਤਾਰਿਆਂ 'ਚ ਤੱਕੀਂ, ਜੇ ਮੁੜ ਕੇ ਨਾ ਆਏ ਦਾਦੀ ਏ। ਦੋਵੇਂ ਪੋਤੇ ਦਿੰਦੇ ਦਾਦੀ ਨੂੰ ਦਲੇਰੀ, ਤੂੰ ਚਿੱਤ ਨਾ ਡੁਲਾਈਂ ਦਾਦੀ ਏ। ਸਾਨੂੰ ਅੰਬਰਾਂ ਦੇ ਤਾਰਿਆਂ 'ਚ ਤੱਕੀਂ, ਜੇ ਮੁੜ ਕੇ ਨਾ ਆਏ ਦਾਦੀ ਏ। ਵੇਲਾ ਆਖਰੀ ਆ ਹੋਣੀਆਂ ਸ਼ਹਾਦਤਾਂ, ਠੰਡਾ ਖੂਨ ਕਦੇ ਕਰੇ ਨਾ ਬਗਾਵਤਾਂ। ਤੇਰੀ ਦਿੱਤੀ ਕੁਰਬਾਨੀ ਜਿੰਦਾ ਰਹੂਗੀ, ਜਿਉਂਦੇ ਰਹੇ ਜਦੋਂ ਬੁੰਗੇ ਤੇ ਇਮਾਰਤਾਂ, ਜਿਉਂਦੇ ਰਹੇ ਜਦੋਂ ਬੁੰਗੇ ਤੇ ਇਮਾਰਤਾਂ। ਫੇਲ ਹੋਣ ਦੀ ਇੱਛਾ ਨਾ ਕਦੇ ਰੱਖਦੇ, ਜੋ ਸਿੱਖੀ ਦੇ ਸਿਖਾਏ ਦਾਦੀ ਏ। ਦੋਵੇਂ ਪੋਤੇ ਦਿੰਦੇ ਦਾਦੀ ਨੂੰ ਦਲੇਰੀ, ਤੂੰ ਚਿੱਤ ਨਾ ਡੁਲਾਈਂ ਦਾਦੀ ਏ। ਸਾਨੂੰ ਅੰਬਰਾਂ ਦੇ ਤਾਰਿਆਂ 'ਚ ਤੱਕੀਂ, ਜੇ ਮੁੜ ਕੇ ਨਾ ਆਏ ਦਾਦੀ ਏ। ਦੋਵੇਂ ਪੋਤੇ ਦਿੰਦੇ ਦਾਦੀ ਨੂੰ ਦਲੇਰੀ, ਤੂੰ ਚਿੱਤ ਨਾ ਡੁਲਾਈਂ ਦਾਦੀ ਏ।
ਸਾਨੂੰ ਅੰਬਰਾਂ ਦੇ ਤਾਰਿਆਂ 'ਚ ਤੱਕੀ, ਜੇ ਮੁੜ ਕੇ ਨਾ ਆਏ ਦਾਦੀ ਏ। ਸਾਨੂੰ ਅੰਬਰਾਂ ਦੇ ਤਾਰਿਆਂ 'ਚ ਤੱਕੀ, ਜੇ ਮੁੜ ਕੇ ਨਾ ਆਏ ਦਾਦੀ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।